ਗੱਤਕਾ ਮੁਕਾਬਲਾ ਕਰਾਇਆ ਜਾ ਰਿਹਾ ਜੀ। ਅੱਜ Punjab ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਜਾ ਰਿਹਾ, ਕੇਸ ਰੱਖੋ ਕੇਸ ਗੁਰੂ ਕੀ ਮੋਹਰ ਹਨ।
ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਿੱਖ ਪੰਥ ਨੂੰ ਬਹੁਤ ਵੱਡੀ ਇਹ ਮਹਾਨ ਬਖਸ਼ਿਸ਼ ਕੀਤੀ ਹੈ। ਜੰਗਜੂ ਸਿਪਾਹੀ ਨਿਕਲ ਕੇ ਆਉਂਦੇ ਹਨ। ਇਹ ਬਹੁਤ ਵੱਡਾ ਚਾਅ ਪੈਦਾ ਕਰੇਗਾ ਸਾਡੇ ਸਿੱਖ ਬੱਚਿਆਂ ਵਿੱਚ। ਇਨਾਮ ਰੱਖ ਕੇ ਇਹ ਗੱਤਕੇ ਦੇ ਜੌਹਰ ਇੱਥੇ ਆਣ ਕੇ ਦਿਖਾਉਣ ਵਾਸਤੇ ਜੋ ਪ੍ਰੇਰਣਾ ਦਿੱਤੀ ਗਈ। ਪਹਿਲਾ ਇਨਾਮ, ਦੂਜਾ ਇਨਾਮ, ਤੀਜਾ ਇਨਾਮ 25,000, 21,000, 11,000। ਗੁਰੂ ਸਾਹਿਬ ਜੀ ਵੱਲੋਂ ਦਿੱਤੀਆਂ ਹੋਈਆਂ ਬਖਸ਼ਿਸ਼ਾਂ ਨੂੰ ਸੰਭਾਲ ਕੇ ਰੱਖਣ। 30 ਸਾਲ ਦੇ ਕਰੀਬ ਹੋ ਗਿਆ ਕਿ ਉਹਨਾਂ ਨੂੰ ਵੱਖ-ਵੱਖ ਜੇਲ੍ਹਾਂ ਵਿੱਚ ਬੰਦ, ਬੰਦੀਖਾਨੇ ਵਿੱਚ ਉਹਨਾਂ ਨੂੰ ਪਾਇਆ ਹੋਇਆ ਹੈ।
ਸਾਡਾ ਮਕਸਦ ਤਾਂ ਜੀ ਸਿੱਖਾਂ ਦੇ ਬੱਚਿਆਂ ਨੂੰ ਪਤਿਤ ਪੁਣੇ ਤੋਂ ਵੱਲੋਂ, ਨਸ਼ਿਆਂ ਵੱਲੋਂ ਮੋੜ ਕੇ ਸਿੱਖੀ ਵੱਲ ਮੁੜ ਪਰਿਵਰਤਨ ਕਰਾਉਣ ਦਾ ਜੀ। ਗੱਤਕਾ ਮੁਕਾਬਲੇ ਜੋ ਜੰਗੀ ਜੌਹਰ ਮੁਕਾਬਲੇ ਨੇ, ਜਿਹੜੇ ਸਾਡੇ ਗੁਰੂਆਂ ਪੀਰਾਂ ਦੇ ਜਿਹੜੀ ਰਾਜ ਖਾਲਸੇ ਦੇ ਅਭਿਆਸ ਆ ਜਿਹੜਾ, ਉਹਨੂੰ ਲਗਾਤਾਰ ਜਾਰੀ ਰੱਖਣ ਦੇ ਲਈ ਇਹ ਜਿਹੜਾ ਗੱਤਕਾ ਮੁਕਾਬਲਾ ਕਰਾਇਆ ਜਾ ਰਿਹਾ ਜੀ। ਤੇ ਨਾਲ ਦਸਤਾਰ ਮੁਕਾਬਲੇ, ਦੁਮਾਲੇ ਮੁਕਾਬਲੇ, ਤਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਅੱਜ Punjab ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਜਾ ਰਿਹਾ, ਤਾਂ ਕਿ ਜਿਹੜੇ ਸਮੁੱਚੇ ਬੱਚੇ ਨੇ ਉਹ ਇਸ ਮੁਕਾਬਲਿਆਂ ਨੂੰ ਦੇਖ ਕੇ ਕਿਸੇ ਨੂੰ ਉਤਸ਼ਾਹ ਜਾਗੇ, ਕੋਈ ਕੇਸ ਰੱਖੇ, ਕੋਈ ਸਿੰਘ ਸਜੇ, ਕੋਈ ਬਾਣੇ ਦੇ ਵਿੱਚ ਆਵੇ, ਤਿਆਰ ਬਰ ਤਿਆਰ ਹੋਵੇ। ਸਾਡੀ ਤਾਂ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਹੈ ਜੀ ਵੀ ਤਿਆਰ ਬਰ ਤਿਆਰ ਹੋਵੋ ਤੇ ਸਿੰਘ ਸਜੋ, ਅੰਮ੍ਰਿਤ ਛਕੋ ਭਾਈ, ਤੇ ਕੇਸ ਰੱਖੋ ਕੇਸ ਗੁਰੂ ਕੀ ਮੋਹਰ ਹਨ, ਬਾਣੀ ਬਾਣੇ ਨਾਲ ਜੁੜੋ।
ਕਿੱਥੋਂ ਕਿੱਥੋਂ ਆਏ ਨੇ ਬੱਚੇ, ਕਿੱਥੋਂ ਕਿੱਥੋਂ ਭਾਗ ਲਿਆ, ਟੀਮਾਂ ਵੀ ਕਾਫੀ ਆਈਆਂ ਨੇ।
ਇਸ ਮੁਕਾਬਲੇ ਦੇ ਵਿੱਚ ਲਗਭਗ 25 ਟੀਮਾਂ ਨੇ ਜੀ ਤਾਂ ਭਾਗ ਲਿਆਗਾ, ਜਿਹੜੀਆਂ ਸਮੁੱਚੇ ਦੇਸ਼ ਦੇ ਵਿੱਚੋਂ ਟੀਮਾਂ ਆਈਆਂ ਨੇ। ਸਮੁੱਚੇ ਦੇਸ਼ ਦੇ ਵਿੱਚੋਂ ਟੀਮਾਂ ਨੇ ਹਿੱਸਾ ਲਿਆ, ਹਰਿਆਣੇ ਦੇ ਵਿੱਚੋਂ ਵੀ, ਜਿਵੇਂ ਨੀਲੇ ਵਾਲੀ ਪਿੰਡ, ਡੱਬਵਾਲੀ ਤੋਂ, ਟੋਹਾਣੇ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ, Punjab ਦੇ ਸਾਰੇ ਹੀ ਜ਼ਿਲ੍ਹਿਆਂ ਤੋਂ ਲਗਭਗ ਟੀਮਾਂ ਨੇ ਹਿੱਸਾ ਲਿਆ ਜੀ। ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ ਜੀ।
ਅੱਗੇ ਵੀ ਜਾਰੀ ਰਹਿਣਗੇ?
ਹਾਂਜੀ, ਇਹ ਲਗਾਤਾਰ ਜਾਰੀ ਰਹਿਣਗੇ ਜੀ। ਭਾਈ ਡੱਲ ਸਿੰਘ ਗੱਤਕਾ ਅਕੈਡਮੀ ਸਟੱਡ ਫਾਰਮ, ਇਹਨਾਂ ਵੱਲੋਂ ਲਗਾਤਾਰ ਜਿਹੜੇ ਸਮਾਗਮ ਹੈ, ਗੁਰਸਿੱਖੀ ਸਮਾਗਮ ਹੈ, ਇਹ ਲਗਾਤਾਰ ਇਦਾਂ ਹੀ ਜਾਰੀ ਰਹਿਣਗੇ ਜੀ।
ਕੱਪ ਕਰਾਇਆ ਜਾ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਬਾਈ ਦੀਪ ਦੀ ਯਾਦ ਵਿੱਚ ਦਮਦਮਾ ਸਾਹਿਬ ਦੀ ਧਰਤੀ ਤੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੇ ਜੋ ਇਹ ਉਪਰਾਲਾ ਕੀਤਾ ਗਾ, ਇਹ ਬਹੁਤ ਹੀ ਮੈਂ ਕਹੂੰਗਾ ਸ਼ਲਾਘਾਯੋਗ ਕਦਮ ਆ ਤੇ ਆਪਣੇ ਯੋਧਿਆਂ ਨੂੰ, ਸੂਰਵੀਰਾਂ ਨੂੰ ਯਾਦ ਕਰਨ ਦਾ ਇਹ ਸਭ ਤੋਂ ਵਧੀਆ ਤਰੀਕਾ ਹੁੰਦਾ ਵੀ ਆਪਾਂ ਇਹੋ ਜਿਹੇ ਧਾਰਮਿਕ ਸਮਾਗਮ ਉਲੀਕੀਏ ਤਾਂ ਜੋ ਆਪਣੀ ਜਿਹੜੀ ਨੌਜਵਾਨੀ ਆ ਜਾਂ ਆਪਣੀ ਜਿਹੜੀ ਆਸੇ-ਪਾਸੇ ਦੀ ਸੰਗਤ ਆ, ਉਹਨੂੰ ਆਪਾਂ ਇਹ ਯਾਦ ਦਿਵਾਈਏ ਵੀ ਆਪਣੇ ਜਿਹੜੇ ਯੋਧੇ ਆ, ਆਪਣੇ ਸੂਰਵੀਰ ਆ, ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਧਰਮ ਪਿੱਛੇ ਆਪਣਾ ਨਿਛਾਵਰ ਕੀਤੀਆਂ ਗਈਆਂ ਤੇ ਇਸ ਕਰਕੇ ਆਪਣੇ ਨੌਜਵਾਨੀ ਨੂੰ ਪ੍ਰੇਰਨਾ ਵੀ ਮਿਲਦੀ ਆ ਵੀ ਉਹ ਵੀ ਆਪਦੇ ਕੌਮ ਪਿੱਛੇ ਆਪਣਾ ਜਿਹੜਾ ਫਰਜ਼ ਆ ਉਹ ਨਿਭਾਉਣ।
ਇੱਕ ਸਰ ਸਾਹਿਬ ਨੂੰ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਹੈ, ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਇਹ ਚੀਜ਼ ਤਾਂ ਹੈ ਹੀ ਆ ਵੀ ਜਿਹੜਾ ਸਾਧ ਆ ਉਹਨੂੰ ਬਾਰ-ਬਾਰ ਪਰੋਲ ਦੇ ਦਿੰਦੇ ਆ, ਬੰਦੀ ਸਿੰਘਾਂ ਨੂੰ ਹਜੇ ਤੱਕ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਕੋਈ ਪਰੋਲ ਨਹੀਂ, ਕੋਈ ਰਿਹਾਈ ਨਹੀਂ। ਇਹੀ ਤਾਂ ਤਰਾਸਦੀ ਆ ਵੀ ਆਪਣੀ ਕੌਮ ਨਾਲ ਇਹੀ ਵਿਤਕਰਾ ਜਿਹੜਾ ਸਰਕਾਰ ਕਰਦੀ ਆ। ਇਹੀ ਚੀਜ਼ ਦੀ ਗੁਹਾਰ ਤਾਂ ਜਿਵੇਂ ਬਾਈ ਵੀ ਕਹਿੰਦਾ ਹੁੰਦਾ ਸੀਗਾ ਵੀ ਇਹ ਜਿਹੜਾ ਫਰਕ ਆ ਆਪਾਂ ਨੂੰ ਇਹ ਸਮਝਣਾ ਪਊਗਾ ਵੀ ਜਿਹੜੀ ਆਪਣੀ ਸਰਕਾਰ ਆ, ਜਿਹੜੀ ਪੰਜਾਬ ਦੇ ਹਿੱਤ ਦੀ ਗੱਲ ਕਰੂਗੀ ਉਹੀ ਆਪਣੇ ਆ, ਜਿਹੜੇ ਦਿੱਲੀ ਦਾ ਪੱਖ ਪੂਰਦੇ ਉਹ ਆਪਣੇ ਕਦੇ ਨਹੀਂ ਹੋ ਸਕਦੇਗੇ। ਤੇ ਉਹੀ ਸਰਕਾਰ ਆਪਣੀ ਆ ਜਿਹਦਾ ਦਿੱਲੀ ਵੱਲ ਪਿੱਠ ਹੋਊਗੀ, ਉਹ ਪੰਜਾਬ ਦੇ ਬਾਰੇ, ਪੰਜਾਬ ਦੇ ਨੌਜਵਾਨਾਂ ਬਾਰੇ ਸੋਚੂਗੀ।
ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨੇ ਵੀ ਗੱਤਕਾ ਅਕੈਡਮੀ ਦੇ ਪ੍ਰਬੰਧਕ ਆ, ਜੋ ਜੋ ਗੱਤਕਾ ਮੁਕਾਬਲਾ ਕਰਵਾਇਆ ਜਾ ਰਿਹਾ, ਉਹਨਾਂ ਦੇ ਸਾਰੇ ਪ੍ਰਬੰਧਕਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਜਿਹੜੀ ਸਾਡੀ ਆ ਵਿਰਾਸਤ ਨੂੰ ਸੰਭਾਲ ਰਹੇ ਆ, ਸਾਡੀ ਨੌਜਵਾਨੀ ਨੂੰ ਸੰਭਾਲ ਰਹੇ ਆ ਤੇ ਨਸ਼ਿਆਂ ਤੋਂ ਬਚਾ ਕੇ ਚੰਗੇ ਪਾਸੇ ਲਾ ਰਹੇ ਆ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਇਹੋ ਜਿਹੀਆਂ ਸੰਸਥਾਵਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੋ। ਇਹਨਾਂ ਦੇ ਨਾਲ ਮਿਲ ਕੇ ਆਪਾਂ ਸਾਰੇ ਪੰਜਾਬ 'ਚ ਇੱਦਾਂ ਦਾ ਮਾਹੌਲ ਪੈਦਾ ਕਰੀਏ ਕਿ ਸਾਡੇ ਨੌਜਵਾਨ ਆਪਣਾ ਜੋ ਵਿਰਸੇ ਨਾਲ ਵੀ ਜੁੜਨ, ਸ਼ਾਸਤਰ ਵਿੱਦਿਆ ਸਿੱਖ ਕੇ ਸ਼ਾਸਤਰ ਵਿੱਦਿਆ ਦੇ ਧਨੀ ਬਣਨ ਤੇ ਬਾਕੀ ਆਪਣੀ ਅਧਿਆਤਮਿਕ ਵਿੱਦਿਆ, ਸੰਸਾਰਿਕ ਵਿੱਦਿਆ 'ਚ ਵੀ ਚੰਗੀਆਂ ਮੱਲਾਂ ਮਾਰਨ। ਤੇ ਇਹ ਸਾਡੀ ਕਾਮਨਾ। ਅਸੀਂ ਕਹਿੰਦੇ ਕਿ ਸਾਰੇ ਜਣੇ ਆਪਾਂ ਇਹਨਾਂ ਦਾ ਸਹਿਯੋਗ ਕਰੀਏ, ਇਹੋ ਜਿਹੇ ਲੋਕਾਂ ਨੂੰ ਆਪਾਂ ਵੱਧ ਤੋਂ ਵੱਧ ਹੌਸਲਾ ਅਫਜ਼ਾਈ ਕਰਕੇ ਤੇ ਇਹ ਆਪਣੀ ਇਹ ਲਹਿਰ ਨੂੰ ਪਿੰਡ ਪਿੰਡ ਤੱਕ ਲੈ ਕੇ ਜਾਈਏ। ਇੰਨੀਆਂ ਕੁ ਬੇਨਤੀਆਂ ਹੀ। ਵਾਹਿਗੁਰੂ ਜੀ ਕਾ ਖਾਲਸਾ ਜੀ।
ਇੱਕ ਜੀ, ਸੌਦਾ ਸਾਹਿਬ ਨੂੰ ਬਾਰ-ਬਾਰ ਪਰੋਲ ਮਿਲ ਰਹੀ ਹੈ ਤੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰ ਰਹੇ, ਇਹਦੇ ਬਾਰੇ ਤੁਸੀਂ ਕੀ ਆਖੋਗੇ?
ਇਹ ਤੇ ਆਪਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਸਰਕਾਰਾਂ ਖਾਸ ਕਰਕੇ ਸਿੱਖਾਂ ਨਾਲ ਜਾਂ ਘੱਟ ਗਿਣਤੀਆਂ ਨਾਲ, ਦਲਿਤ ਵਰਗ ਨਾਲ ਬਹੁਤ ਵੱਡਾ ਧੱਕਾ ਕਰਦੀਆਂ ਹਮੇਸ਼ਾ ਹੀ। ਤੇ ਇਹ ਸੌਦਾ ਸਾਹਿਬ ਨੂੰ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਕਰ ਰਿਹਾ ਕਿ ਉਹਨੂੰ ਬਾਰ-ਬਾਰ ਇਹਦੇ ਵੱਡੇ ਉਹਦੇ ਤੇ ਦੋਸ਼ ਆ ਜਿਹੜੇ ਮਨੁੱਖਤਾ ਦੇ ਵਿਰੁੱਧ ਆ, ਧੀਆਂ ਭੈਣਾਂ ਦਾ ਰੇਪਾਂ ਦੇ ਆ, ਕਤਲਾਂ ਦੇ ਆ, ਉਹੋ ਜਿਹੇ ਬੰਦੇ ਨੂੰ ਛੱਡਿਆ ਜਾਣਾ ਤੇ ਜਿਹੜੇ ਸਾਡੇ ਸਿੰਘ ਯੋਧੇ ਆ, ਜਿਨ੍ਹਾਂ ਆਪਣੀ ਕੌਮ ਲਈ ਕੰਮ ਕੀਤੇ ਆ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਰੱਖਣਾ, ਮੇਰੇ ਖਿਆਲ ਹੈ ਕਿ ਇਹ ਜਿਹੜਾ ਦੇਸ਼ ਦਾ ਕਾਨੂੰਨ ਆ ਉਹ ਸਾਰਿਆਂ ਨਾਲ ਇੱਕਸਾਰ ਵਰਤਾਓ ਨਹੀਂ ਕਰਦਾ। ਇਸੇ ਕਰਕੇ ਮੁੜ ਕੇ ਜੋ ਕਹਿੰਦੇ ਕਿ ਵੱਖਵਾਦ ਪੈਦਾ ਕਿਉਂ ਹੁੰਦਾ, ਕਿਉਂ ਲੋਕ ਆਪਣਾ ਰਾਜ ਮੰਗਦੇ, ਇਹੋ ਚੀਜ਼ਾਂ ਕਿ ਜਦੋਂ ਇਹ ਸਾਰਿਆਂ ਨਾਲ ਇਹ ਇਨਸਾਫ ਨਹੀਂ ਹੁੰਦਾ, ਫਿਰ ਇਹੋ ਜਿਹੀਆਂ ਬਗਾਵਤਾਂ ਉੱਠਦੀਆਂ ਜਾਂ ਇਹੋ ਜਿਹੀਆਂ ਚੀਜ਼ਾਂ ਵਾਪਰਦੀਆਂ।
ਇੱਕ ਜੀ, ਅੰਮ੍ਰਿਤਪਾਲ ਦੇ ਸਾਥੀ bathinda ਜੇਲ੍ਹ 'ਚ ਭੁੱਖ ਹੜਤਾਲ ਤੇ ਬੈਠੇ ਆ ਜੀ, ਕੀ ਕਾਰਨ ਕੀ ਹੋਇਆ?
ਨਹੀਂ, ਉਹਨਾਂ ਦੀ ਬੜੀ ਜਾਇਜ਼ ਮੰਗ ਆ ਜੀ, ਜੈਨੂਅਨ ਮੰਗ ਆ ਕਿ ਸਾਨੂੰ ਗੁਰੂ ਸਾਹਿਬ ਦਾ ਦਰਸ਼ਨ ਕਰਨ ਦੇ ਜਿਹੜੇ ਆ ਨਹੀਂ ਮੌਕਾ ਦਿੱਤਾ ਜਾ ਰਿਹਾ। ਕੋਈ ਉਹਨਾਂ ਦੀ ਆਪਣੀ ਪਰਸਨਲ ਨਹੀਂ, ਉਹਨਾਂ ਇੱਕ ਗੁਰੂ ਨੂੰ ਸਮਰਪਿਤ ਸਿੱਖ ਆ ਉਹ ਸਾਰੇ ਜਾਣੇ। ਉਹ ਚਾਹੁੰਦੇ ਆ ਕਿ ਅਸੀਂ ਗੁਰੂ ਦੇ ਦਰਸ਼ਨ ਦਿਦਾਰੇ ਕਰਕੇ ਆਪਣਾ ਦਿਹਾੜਾ ਸ਼ੁਰੂ ਕਰਿਆ ਕਰੀਏ ਤੇ ਉਹਦੀ ਭੈ ਭਾਵਨਾ ਚ ਰਹੀਏ। ਮੇਰਾ ਖਿਆਲ ਹੈ ਪ੍ਰਸ਼ਾਸਨ ਨੂੰ ਉਹਨਾਂ ਦੀ ਜਿਹੜੀ ਮੰਗ ਮੰਨ ਲੈਣੀ ਚਾਹੀਦੀ ਆ। ਕਿਉਂਕਿ
ਅੰਮ੍ਰਿਤਪਾਲ ਜੀ ਕਦੋਂ ਆ ਰਹੇ ਆ ਜੀ ਡਿਬਰੂਗੜ੍ਹ ਤੋਂ?
ਅੰਮ੍ਰਿਤਪਾਲ ਦੇ 9 ਸਾਥੀ ਪਹੁੰਚ ਚੁੱਕੇ ਆ Punjab, ਅੱਜ ਸ਼ਾਮ ਤੱਕ ਪਹੁੰਚ ਜਾਣਾ ਨੌਵੇਂ ਸਾਥੀ ਨੇ ਪਪਲਪ੍ਰੀਤ ਸਿੰਘ ਨੇ, ਤੇ ਮੇਰਾ ਖਿਆਲ 22 ਤਰੀਕ ਨੂੰ ਉਹਨਾਂ ਦੇ ਵੀ ਜੋ ਐਨਐਸ ਦਾ ਟਾਈਮ ਪੂਰਾ ਹੋ ਰਿਹਾ, ਉਹ ਇਹ ਤੋਂ ਉਦੋਂ ਬਾਅਦ 'ਚ ਹੀ ਸ਼ਾਇਦ 22 ਤਰੀਕ ਤੱਕ ਉਹਨਾਂ ਨੂੰ ਵੀ ਲਿਆਂਦਾ ਜਾ ਸਕਦਾ।
ਅੱਜ ਬਹੁਤ ਵੱਡੀ ਪ੍ਰਸੰਨਤਾ ਦਾ ਦਿਨ ਹੈ ਕਿ ਖਾਲਸਾ ਸਾਜਨਾ ਦਿਵਸ, ਜੋ ਵਿਸਾਖੀ ਦਾ ਦਿਹਾੜਾ ਤਖ਼ਤ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਵਨ ਪਾਤਸ਼ਾਹੀ ਅਸਥਾਨ ਤੇ ਖਾਲਸੇ ਜਾਹੋ ਜਲਾਲ ਨਾਲ ਮਨਾਇਆ ਜਾ ਰਿਹਾ ਹੈ। ਦੇਖ ਕੇ ਬਹੁਤ ਵੱਡੀ ਪ੍ਰਸੰਨਤਾ ਹੋਈ ਕਿ ਇਸ ਪਾਵਨ ਦਿਹਾੜੇ ਤੇ ਜੋ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਿੱਖ ਪੰਥ ਨੂੰ ਬਹੁਤ ਵੱਡੀ ਇਹ ਮਹਾਨ ਬਖਸ਼ਿਸ਼ ਕੀਤੀ ਹੈ ਸ਼ਸਤਰਾਂ ਦੀ, ਔਰ ਜਿਹਦੇ ਵਿੱਚੋਂ ਜੰਗਜੂ ਸਿਪਾਹੀ ਨਿਕਲ ਕੇ ਆਉਂਦੇ ਹਨ। ਅੱਜ ਇਸ ਗੱਤਕੇ ਦੇ ਜੌਹਰ ਜੋ ਮੈਂ ਅੱਜ ਆਪਣੀਆਂ ਨਜ਼ਰਾਂ ਨਾਲ ਆਣ ਕੇ ਤੱਕੇ ਨੇ, ਜੋ ਭਾਈ ਡੱਲ ਸਿੰਘ ਗੱਤਕਾ ਅਕੈਡਮੀ ਜਿਸ ਦੇ ਸੰਚਾਲਕ ਮੇਰੇ ਪਾਸ ਬੈਠੇ ਨੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡੀ ਲਗਨ ਅਤੇ ਮਿਹਨਤ ਨਾਲ ਗੁਰੂ ਸਾਹਿਬ ਜੀ ਦੀ ਮਹਾਨ ਬਖਸ਼ਿਸ਼ ਦੇ ਨਾਲ ਇਸ ਅਕੈਡਮੀ ਨੂੰ ਪ੍ਰਾਰੰਭ ਕੀਤਾ। ਮੈਨੂੰ ਯਾਦ ਹੈ ਕਿ ਸੰਨ 2015 ਤੋਂ ਲੈ ਕੇ ਇਹਨਾਂ ਦੀ ਬਹੁਤ ਵੱਡੀ ਜੋ ਰੁਚੀ ਮੈਂ ਦੇਖੀ ਹੈ ਸਕੂਲਾਂ ਦੇ, ਕਾਲਜਾਂ ਦੇ, ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਨੂੰ ਅਤੇ ਵਿਦਿਆਰਥਣਾਂ ਨੂੰ ਘੋੜਸਵਾਰੀ ਅਤੇ ਗੱਤਕਾ ਸਿਖਲਾਈ ਜਿਸ ਨੇਕ ਨੀਅਤ ਨਾਲ ਇਹਨਾਂ ਨੇ ਉਹਨਾਂ ਨੂੰ ਇਹ ਸਿਖਲਾਈ ਦਿੱਤੀ ਹੈ, ਅੱਜ ਉਸੇ ਦਾ ਹੀ ਜਿਹੜਾ ਫਲ ਹੈ ਤੇ ਅੱਜ ਅਸੀਂ ਦੇਖ ਰਹੇ ਹਾਂ। ਸੱਚੇ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਹੈ। ਗੱਤਕੇ ਦੇ ਜੌਹਰ ਅਲੱਗ-ਅਲੱਗ ਟੀਮਾਂ ਨੂੰ ਮੰਗਾ ਕੇ ਸਵੇਰੇ 9 ਵਜੇ ਤੋਂ ਲੈ ਕੇ ਜੋ ਪ੍ਰਾਰੰਭਤਾ ਹੋਈ ਹੈ ਭਾਈ ਡੱਲ ਸਿੰਘ ਅਕੈਡਮੀ ਵਿੱਚ, ਅਤੇ ਜਿਨ੍ਹਾਂ ਵਿੱਚ ਬਹੁਤ ਵੱਡੇ ਇਨਾਮ ਵੀ ਰੱਖੇ ਗਏ ਨੇ। ਪਹਿਲਾ ਇਨਾਮ, ਦੂਜਾ ਇਨਾਮ, ਤੀਜਾ ਇਨਾਮ। ਇਹ ਬਹੁਤ ਵੱਡਾ ਚਾਅ ਪੈਦਾ ਕਰੇਗਾ ਸਾਡੇ ਸਿੱਖ ਬੱਚਿਆਂ ਵਿੱਚ, ਜੋ ਇਸ ਤਰ੍ਹਾਂ ਦੀ ਪ੍ਰਵਿਰਤੀ ਨਾਲ ਇਨਾਮ ਰੱਖ ਕੇ ਇਹ ਗੱਤਕੇ ਦੇ ਜੌਹਰ ਇੱਥੇ ਆਣ ਕੇ ਦਿਖਾਉਣ ਵਾਸਤੇ ਜੋ ਪ੍ਰੇਰਣਾ ਦਿੱਤੀ ਗਈ। ਦੂਜਾ ਜੋ ਦਸਤਾਰ ਸਿਖਲਾਈ, ਦਸਤਾਰ ਮੁਕਾਬਲੇ, ਦਸਤਾਰ ਸਜਾਉਣ ਦੀ ਪ੍ਰੇਰਨਾ, ਔਰ ਉਸ ਦਾ ਵੀ ਮੈਂ ਦੇਖਿਆ ਕਿ ਪਹਿਲਾ ਇਨਾਮ, ਦੂਜਾ ਇਨਾਮ, ਤੀਜਾ ਇਨਾਮ 31,000, 21,000, 11,000, ਇਹ ਵੀ ਬਹੁਤ ਵੱਡੀ ਪ੍ਰੇਰਨਾ ਸਾਡੇ ਸਿੱਖ ਬੱਚਿਆਂ ਦੇ ਵਾਸਤੇ। ਅਤੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਦਾ ਜੋ ਜੀਵਨ ਹੈ, ਇਹ ਬਹੁਤ ਵੱਡੀ ਨਿਮਰਤਾ ਸਤਿਗੁਰੂ ਜੀ ਨੇ ਪਹਿਲਾਂ ਤੋਂ ਲੈ ਕੇ ਇਹਨਾਂ ਨੂੰ ਬਖਸ਼ਿਸ਼ ਕੀਤੀ ਹੋਈ ਹੈ, ਜਿਸ ਕਰਕੇ ਦੇਸ਼ਾਂ ਵਿਦੇਸ਼ਾਂ ਵਿੱਚ ਜਿੰਨੀਆਂ ਸਿੱਖ ਸੰਗਤਾਂ ਹਨ, ਬਹੁਤਾਤ ਵਿੱਚ, ਬਹੁਤ ਵੱਡੀ ਗਿਣਤੀ ਵਿੱਚ ਇਹਨਾਂ ਨੂੰ ਪਿਆਰ ਤੇ ਸਤਿਕਾਰ ਦਿੰਦੀਆਂ ਨੇ। ਮਹਾਰਾਜ ਇਸੇ ਤਰ੍ਹਾਂ ਰਹਿਮਤ ਆਪਣੀ ਬਣਾਈ ਰੱਖਣ। ਨਿਮਰਤਾ ਦੇ ਖਜ਼ਾਨੇ ਵਿੱਚ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਗੁਰੂ ਸਾਹਿਬ ਜੀ ਵੱਲੋਂ ਦਿੱਤੀਆਂ ਹੋਈਆਂ ਬਖਸ਼ਿਸ਼ਾਂ ਨੂੰ ਸੰਭਾਲ ਕੇ ਰੱਖਣ ਤੇ ਚੜ੍ਹਦੀ ਕਲਾ ਸਹਿਤ ਇਸੇ ਤਰ੍ਹਾਂ ਪੰਥਕ ਕਾਰਜ ਅੱਗੇ ਤੋਰੀ ਰੱਖਣ। ਜੋ ਜਿਨ੍ਹਾਂ ਨੇ ਖਾਲਸਾ ਪੰਥ ਦੀ ਆਨ ਤੇ ਸ਼ਾਨ ਨੂੰ ਉੱਚਾ ਔਰ ਸੁੱਚਾ ਰੱਖਣ ਵਾਸਤੇ ਬਹੁਤ ਵੱਡੀਆਂ ਮਹਾਨ ਕੁਰਬਾਨੀਆਂ ਇਸ Punjab ਦੀ ਸਰਜ਼ਮੀਨ ਤੇ ਕੀਤੀਆਂ ਨੇ, ਜਿਨ੍ਹਾਂ ਵਿੱਚ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਸਾਹਿਬ ਅਤੇ ਉਹਨਾਂ ਦੀ ਜੋ ਸਮੁੱਚੀ ਟੀਮ, ਉਹਨਾਂ ਦੇ ਜੋ ਸਾਥੀ ਹਨ, ਮੇਰਾ ਖਿਆਲ ਹੈ ਕਿ 30 ਸਾਲ ਤੋਂ 30 ਸਾਲ ਦੇ ਕਰੀਬ ਹੋ ਗਿਆ ਕਿ ਉਹਨਾਂ ਨੂੰ ਵੱਖ-ਵੱਖ ਜੇਲ੍ਹਾਂ ਵਿੱਚ ਬੰਦ, ਬੰਦੀਖਾਨੇ ਵਿੱਚ ਉਹਨਾਂ ਨੂੰ ਪਾਇਆ ਹੋਇਆ ਹੈ। ਸਰਕਾਰਾਂ ਦਾ ਜੋ ਰਵੱਈਆ, ਇਹ ਮੇਰੇ ਦੱਸਣ ਦੀ ਲੋੜ ਨਹੀਂ। ਇਹ ਕੇਵਲ ਸਿੱਖ ਪੰਥ ਤੱਕ ਹੀ ਸੀਮਿਤ ਨਹੀਂ, ਇਹ ਦੁਨੀਆ ਭਰ ਦੇ ਲੋਕ ਇਸ ਤਰ੍ਹਾਂ ਦੇ ਅੜੀਅਲ ਰਵੱਈਏ ਨੂੰ ਅਤੇ ਪੱਖਪਾਤੀ ਰਵੱਈਏ ਨੂੰ ਲੋਕ ਦੇਖ ਰਹੇ ਨੇ। ਬਸ ਇਹੀ ਹੈ ਕਿ ਸੱਚੇ ਪਾਤਸ਼ਾਹ ਆਪ ਰਹਿਮਤ ਕਰਨ, ਕੋ ਆਪਣੀ ਕਲਾ ਵਰਤਾਉਣ, ਇਹੋ ਜਿਹੀ ਚੜ੍ਹਦੀ ਕਲਾ ਬਖਸ਼ਿਸ਼ ਕਰਨ ਕਿ ਸਾਡੇ ਉਹ ਭਰਾ ਉਹ ਬੰਦੀਖਾਨੇ ਵਿੱਚ ਰਹਿੰਦੇ ਗੁਰੂ ਕੇ ਪਿਆਰੇ ਸਿੱਖ ਗੁਰੂ ਖਾਲਸਾ ਪੰਥ ਦੀ ਇਸ ਸਰਜ਼ਮੀਨ ਤੇ ਆ ਕੇ ਆਪਣੀਆਂ ਮਹਾਨ ਸੇਵਾਵਾਂ ਚੜ੍ਹਦੀ ਕਲਾ ਵਿੱਚ ਬਾਹਰ ਆ ਕੇ ਫਿਰ ਦੇਣ। ਇਹੀ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਹੈ, ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।